ਜਿਵੇਂ ਕਿ ਲਗਾਤਾਰ ਤਸਵੀਰਾਂ ਮੈਂ ਤੁਹਾਨੂੰ ਮੁਹਾਲੀ ਦੇ ਪਿੰਡ ਸੁਹਾਣੇ ਦੀਆਂ ਦਿਖਾ ਰਹੇ ਹਾਂ, ਜਿੱਥੇ ਬਹੁ ਮੰਜ਼ਲਾ ਜਿਮ ਦੀ ਜਿਹੜੀ ਇਮਾਰਤ ਸੀ ਉਹ ਢਹਿ ਢੇਰੀ ਹੋਈ ਆ। ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦਾ ਮੁੜ ਤੋਂ। ਇਹ ਰਾਤ ਦੀਆਂ ਤਸਵੀਰਾਂ ਨੇ ਕਿ ਕਿਸ ਤਰੀਕੇ ਦੇ ਨਾਲ ਲਗਾਤਾਰ ਇੱਥੇ ਰਾਹਤ ਕਾਰਜ ਨੇ ਜਿਹੜੇ ਉਹ ਪ੍ਰਸ਼ਾਸਨ ਦੇ ਵੱਲੋਂ ਜੰਗੀ ਪੱਧਰ ਦੇ ਉੱਤੇ ਸ਼ੁਰੂ ਕਰ ਦਿੱਤੇ ਗਏ ਨੇ, ਤਾਂ ਜੋ ਜਿਹੜੇ ਨੌਜਵਾਨ ਇਸ ਮਲਬੇ ਦੇ ਹੇਠਾਂ ਦੱਬੇ ਹੋਏ ਨੇ ਉਹਨਾਂ ਦੀ ਜਾਨ ਬਚਾਈ ਜਾ ਸਕੇ। ਕਿਉਂਕਿ ਦੱਸਿਆ ਜਾ ਰਿਹਾ ਕਿ ਕਈ ਦਰਜਨ ਨੌਜਵਾਨ ਨੇ ਜਿਹੜੇ ਉਹ ਉਸ ਸਮੇਂ ਇਸ ਜਿਮ ਦੇ ਵਿੱਚ ਵਰਕਆਊਟ ਕਰ ਰਹੇ ਸੀ ਜਦੋਂ ਇਹ ਬਿਲਡਿੰਗ ਢਹਿ ਢੇਰੀ ਹੁੰਦੀ ਹੈ। ਤੇ ਹੁਣ ਜਿਹੜੀ ਜਾਣਕਾਰੀ ਪ੍ਰਾਪਤ ਹੋਈ ਹੈ ਉਹ ਵੀ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗਾ ਕਿ ਜਿਹੜੀ ਨਾਲ ਦੇ ਪਲਾਟ ਦੇ ਵਿੱਚ ਖੁਦਾਈ ਕੀਤੀ ਜਾ ਰਹੀ ਸੀ ਬੇਸਮੈਂਟ ਦੀ, ਜਾਂ ਫਿਰ ਕਹਿ ਲਈਏ ਕਿ ਜਿਹੜੀ ਬੇਸਮੈਂਟ ਬਣਾਈ ਜਾ ਰਹੀ ਸੀ, ਉਹ ਵੀ ਇਸੇ ਬਿਲਡਿੰਗ ਦੇ ਜਿਹੜੇ ਮਾਲਕ ਸੀ, ਇਸੇ ਜਿਮ ਦੇ ਜਿਹੜੇ ਮਾਲਕ ਸੀ ਉਹਨਾਂ ਦੇ ਵੱਲੋਂ, ਕਿਉਂਕਿ ਉਹ ਪਲਾਟ ਉਹਨਾਂ ਦਾ ਹੀ ਸੀ ਤੇ ਉਹਨਾਂ ਦੇ ਵੱਲੋਂ ਹੀ ਇਹ ਨਾਲ ਦੀ ਜਿਹੜੀ ਪਲਾਟ ਦੇ ਵਿੱਚ ਬੇਸਮੈਂਟ ਦੀ ਖੁਦਾਈ ਕੀਤੀ ਜਾ ਰਹੀ ਸੀ। ਇਹ ਵੀ ਸਾਨੂੰ ਜਾਣਕਾਰੀ ਜਿਹੜੀ ਆ ਉਹ ਪਿੰਡ ਦੇ ਲੋਕਾਂ ਦੇ ਵੱਲੋਂ ਹੁਣ ਦਿੱਤੀ ਗਈ ਆ। ਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੰਗੀ ਪੱਧਰ ਤੇ ਜਿਹੜਾ ਮੈਂ ਕਹਿ ਸਕਦਾ ਕਿ ਹੁਣ ਕੰਮ ਜਿਹੜਾ ਉਹ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਦੇ ਵੱਲੋਂ ਤੇ ਪਿੰਡ ਦੇ ਜਿਹੜੇ ਲੋਕ ਨੇ ਉਹ ਹੁਣ ਸਾਈਡ ਹੋ ਗਏ ਨੇ ਤੇ ਜੇਸੀਬੀਆਂ ਦੀ ਮਦਦ ਦੇ ਨਾਲ ਮਲਬੇ ਨੂੰ ਜਿਹੜਾ ਹੈਗਾ ਉਹ ਸਾਈਡ ਕੀਤਾ ਜਾ ਰਿਹਾ। ਤੇ ਦੂਸਰੇ ਪਾਸੇ ਬਿਲਕਦੀਆਂ ਉਹ ਮਾਵਾਂ ਵੀ ਤੁਹਾਨੂੰ ਨਜ਼ਰ ਆਉਣਗੀਆਂ ਕੈਮਰੇ ਦੇ ਵਿੱਚ ਬਿਲਕੁਲ ਉਸ ਸਾਈਡ ਤੇ, ਜਿਨ੍ਹਾਂ ਦੇ ਪੁੱਤ ਜਿਹੜੇ ਨੇ ਉਹ ਉਸ ਸਮੇਂ ਇਸ ਜਿਮ ਦੇ ਵਿੱਚ ਵਰਕਆਊਟ ਕਰ ਰਹੇ ਸੀ ਜਦੋਂ ਇਹ ਜਿਮ ਹੈ ਜਿਹੜੀ ਉਹ ਢਹਿ ਢੇਰੀ ਹੁੰਦੀ ਹੈ। ਪ੍ਰਸ਼ਾਸਨ ਹਾਲਾਂਕਿ ਲੋਕਾਂ ਨੂੰ ਲਗਾਤਾਰ ਸਾਈਡ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕਰ ਰਿਹਾ ਤੇ ਬਹੁਤ ਸਾਰਾ ਇਲਾਕਾ ਜਿਹੜਾ ਪ੍ਰਸ਼ਾਸਨ ਨੇ ਖਾਲੀ ਵੀ ਕਰਵਾ ਰਿਹਾ। ਤੇ ਉਸ ਤੋਂ ਇਲਾਵਾ ਫਿਰ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਜਿਹੜੇ, ਪੁਲਿਸ ਮੁਲਾਜ਼ਮ ਨੇ ਜਿਹੜੇ, ਉਹ ਲਗਾਤਾਰ ਇਹ ਕੋਸ਼ਿਸ਼ ਕਰ ਰਹੇ ਨੇ ਕਿ ਕਿਸੇ ਤਰੀਕੇ ਦੇ ਨਾਲ ਲੋਕਾਂ ਨੂੰ ਸਾਈਡ ਕਰ ਦਿੱਤਾ ਜਾਵੇ ਤਾਂ ਜੋ ਜਿਹੜੇ ਰਾਹਤ ਕਾਰਜ ਨੇ ਉਹਨਾਂ ਨੂੰ ਹੋਰ ਤੇਜ਼ੀ ਦੇ ਨਾਲ ਮੁਕੰਮਲ ਕੀਤਾ ਜਾ ਸਕੇ ਤੇ ਜਿਹੜੇ ਨੌਜਵਾਨ ਥੱਲੇ ਮਲਬੇ ਦੇ ਵਿੱਚ ਫਸੇ ਹੋਏ ਨੇ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਕੱਢਿਆ ਜਾ ਸਕੇ। ਤਸਵੀਰਾਂ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਘਟਨਾਕ੍ਰਮ ਵਾਪਰਦਾ, ਜਿਸ ਤੋਂ ਬਾਅਦ ਇਹ ਹਾਲਾਤ ਬੜੇ ਚਿੰਤਾਜਨਕ, ਇਹ ਮੰਜ਼ਰ ਬੜਾ ਖੌਫਨਾਕ ਬਣਦਾ ਹੈ। ਕਿਸ ਤਰੀਕੇ ਦੇ ਨਾਲ ਇਹ ਸਾਰੇ ਹਾਲਾਤ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦੇ ਨੇ। ਬਹੁਤ ਸਾਰੇ ਨੌਜਵਾਨਾਂ ਦੇ ਥੱਲੇ ਫਸੇ ਹੋਣ ਦੀ ਜਿਹੜੀ ਖਦਸ਼ਾ ਹੈ ਜਿਹੜਾ ਉਹ ਜਤਾਇਆ ਜਾ ਰਿਹਾ, ਪਰ ਅਜੇ ਤੱਕ ਅਧਿਕਾਰਤ ਪੁਸ਼ਟੀ ਦੀ ਅਸੀਂ ਵੀ ਉਡੀਕ ਕਰ ਰਹੇ ਹਾਂ, ਸਾਰੇ ਦਰਸ਼ਕ ਵੀ ਉਡੀਕ ਕਰਦੇ ਹੋਣਗੇ ਕਿ ਆਖਿਰਕਾਰ ਪਤਾ ਤਾਂ ਲੱਗੇ ਕਿ ਕਿੰਨੇ ਕੁ ਨੌਜਵਾਨਾਂ ਦਾ ਨੁਕਸਾਨ ਹੈ ਜਿਹੜਾ ਉਹ ਹੋਇਆ ਏ। ਆਖਿਰਕਾਰ ਸਿਰਫ ਮਾਲੀ ਨੁਕਸਾਨ ਤੱਕ ਹੀ ਅਸੀਂ ਅਰਦਾਸ ਕਰਦੇ ਹਾਂ ਕਿ ਇਹ ਜਿਹੜਾ ਹਾਦਸਾ ਹੈ ਉਹ ਹੋਇਆ ਹੋਵੇ, ਜਾਨੀ ਨੁਕਸਾਨ ਪ੍ਰਮਾਤਮਾ ਕਿਸੇ ਦਾ ਨਾ ਕਰੇ ਤੇ ਨਾ ਇਸ ਹਾਦਸੇ ਦੇ ਵਿੱਚ ਕਿਸੇ ਦਾ ਹੋਇਆ ਹੋਵੇ, ਇਹ ਅਰਦਾਸ ਅਸੀਂ ਆਪਣੇ ਦਿਲੋਂ ਮਨੋਂ ਕਰਦੇ ਹਾਂ। ਪਰ ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦੀਆਂ ਨੇ, ਜਿਸ ਤਰੀਕੇ ਦੇ ਨਾਲ 4-5 ਮੰਜ਼ਲਾਂ, ਬਹੁ ਮੰਜ਼ਲਾ ਇਸ ਬਿਲਡਿੰਗ ਦਾ ਢਹਿ ਢੇਰੀ ਹੋ ਜਾਣਾ ਤੇ 4 ਮੰਜ਼ਲਾਂ ਦਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਮਹਿਜ਼ ਮਲਬੇ ਦੇ ਢੇਰ ਦੇ ਰੂਪ ਦੇ ਵਿੱਚ ਬਦਲ ਜਾਣਾ ਆਪਣੇ ਆਪ ਦੇ ਵਿੱਚ ਬੜੇ ਸਵਾਲ ਤੇ ਵੱਡੇ ਜਿਹੜੇ ਕਿਤੇ ਨਾ ਕਿਤੇ ਪ੍ਰਸ਼ਨ ਚਿੰਨ੍ਹ ਨੇ ਉਹ ਖੜੇ ਕਰਦਾ ਏ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ, ਕਿੰਨਾ ਖੌਫਨਾਕ ਹੋਣਾ। ਉਹ ਨੌਜਵਾਨ ਜਿਹੜੇ ਇਸ ਜਿੰਮ ਦੇ ਵਿੱਚ ਉਸ ਸਮੇਂ ਵਰਕਆਊਟ ਕਰ ਰਹੇ ਸੀ, ਐਕਸਰਸਾਈਜ਼ ਕਰ ਰਹੇ ਸੀ ਜਾਂ ਫਿਰ ਕਹਿ ਲਈਏ ਕਿ ਯੋਗਾ ਵਗੈਰਾ ਜਾਂ ਹੋਰ ਕੋਈ ਜਿਹੜਾ ਆਪਣਾ ਰੂਟੀਨ ਦਾ ਕੰਮਕਾਰ ਹੈ ਉਹ ਕਰ ਰਹੇ ਸੀ। ਬਹੁਤ ਸਾਰੇ ਲੋਕ ਇਸ ਜਿਮ ਦੇ ਵਿੱਚ ਕੰਮ ਵੀ ਕਰਦੇ ਹੋਣਗੇ, ਟ੍ਰੇਨਰ। ਉਹਨਾਂ ਨੂੰ ਕੀ ਪਤਾ ਸੀ ਕਿ ਅੱਜ ਦਾ ਦਿਨ ਹੈ ਜਿਹੜਾ, ਅੱਜ ਦਾ ਜਿਹੜੀ ਸ਼ਾਮ ਹੈ ਉਹਨਾਂ ਦੇ ਲਈ ਬੜੀ ਖੌਫਨਾਕ ਤੇ ਕਦੇ ਨਾ ਭੁੱਲਣ ਵਾਲੀ ਸ਼ਾਮ ਬਣ ਜਾਣੀ ਹੈ ਤੇ ਇਸ ਤਰੀਕੇ ਨਾਲ ਭਾਣਾ ਜਿਹੜਾ ਹੈਗਾ, ਮੰਦਭਾਗੀ ਘਟਨਾ ਜਿਹੜੀ ਆ ਉਹਨਾਂ ਦੇ ਨਾਲ ਵਾਪਰ ਜਾਣੀ ਹੈ। ਤੇ ਨਾ ਉਹਨਾਂ ਮਾਵਾਂ ਨੂੰ, ਨਾ ਉਹਨਾਂ ਮਾਪਿਆਂ ਨੂੰ, ਨਾ ਉਹਨਾਂ ਭੈਣਾਂ ਨੇ ਇਹ ਚੀਜ਼ ਸੋਚੀ ਹੋਣੀ ਹੈ ਕਿ ਆਖਿਰਕਾਰ ਜਿਨ੍ਹਾਂ ਨੂੰ ਅਸੀਂ ਰੋਜ਼ ਦੀ ਤਰ੍ਹਾਂ ਆਪਣੇ ਕੰਮਾਂ ਕਾਰਾਂ ਤੇ ਤੋਰਿਆ ਏ ਜਾਂ ਫਿਰ ਜਿਹੜੇ ਰੋਜ਼ਮਰਾ ਦੀ ਜ਼ਿੰਦਗੀ ਦੀ ਤਰ੍ਹਾਂ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਇਸ ਜਿੰਮ ਦੇ ਵਿੱਚ ਵਰਕਆਊਟ ਕਰਨ ਆਏ ਸੀ, ਉਹਨਾਂ ਦੇ ਨਾਲ ਇਸ ਤਰੀਕੇ ਦਾ ਭਾਣਾ ਜਿਹੜਾ ਉਹ ਵਾਪਰ ਜਾਣਾ ਹੈ। ਉਹਨਾਂ ਲੋਕਾਂ ਨੂੰ ਕੁਝ ਨਹੀਂ ਸੀ ਪਤਾ, ਪਰ ਜੋ ਕੁਝ ਵੀ ਹੋਇਆ ਇਹ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਜ਼ਰੂਰ ਹੈ ਕਿ ਕਿਸ ਦੀ ਗਲਤੀ ਦੇ ਕਾਰਨ ਇਹਨਾਂ ਪੁੱਤਾਂ ਨੂੰ, ਮਾਵਾਂ ਦਿਆਂ ਨੂੰ ਇਹ ਖਮਿਆਜ਼ਾ ਭੁਗਤਣਾ ਪਿਆ, ਆਪਣੀ ਹੋ ਸਕਦਾ ਜਾਨ ਤੋਂ ਵੀ ਕਿਤੇ ਨਾ ਕਿਤੇ ਹੱਥ ਧੋਣਾ ਪਿਆ ਹੋਵੇ, ਪਰ ਇਹ ਜਾਂਚ ਦਾ ਵਿਸ਼ਾ ਹੈ। ਅਸੀਂ ਮੁੜ ਤੋਂ ਇਹੀ ਅਰਦਾਸ ਕਰਦੇ ਹਾਂ ਕਿ ਭਾਈ ਕਿਸੇ ਦਾ ਜਾਨੀ ਨੁਕਸਾਨ ਨਾ ਹੋਇਆ ਹੋਵੇ। ਮਾਲੀ ਨੁਕਸਾਨ ਨੂੰ ਤਾਂ ਤੁਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਕਿਸੇ ਨਾ ਕਿਸੇ ਢੰਗ ਦੇ ਨਾਲ ਪੂਰਾ ਕਰ ਲਓਗੇ, ਪਰ ਜਿਹਦੀ ਮਾਂ ਦਾ, ਜਿਹੜੇ ਪਿਓ ਦਾ ਧੀ ਪੁੱਤ ਤੁਰ ਜਾਣਾ ਇਸ ਜਹਾਨ ਤੋਂ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਕੀ ਬੀਤਦੀ ਹੋਣੀ ਹੈ। ਜਿਹੜੇ ਮਾਪਿਓ ਲਗਾਤਾਰ ਅਰਦਾਸਾਂ ਕਰ ਰਹੇ ਨੇ ਕਿ ਉਹਨਾਂ ਦੇ ਜਿਹੜੇ ਬੱਚੇ ਆ ਜਾਂ ਫਿਰ ਉਹਨਾਂ ਦੇ ਜਿਹੜਾ ਇਸ ਜਿਮ ਦੇ ਵਿੱਚ ਵਰਕਆਊਟ ਕਰਨ ਆਇਆ ਸੀ, ਤਾਂ ਉਹ ਮਾਪੇ ਜ਼ਰੂਰ ਕਿਤੇ ਨਾ ਕਿਤੇ ਚਿੰਤਾ ਦੇ ਵਿੱਚ ਇਸ ਸਮੇਂ ਬਿਲਕਦੇ ਹੋਏ ਨਜ਼ਰ ਆਉਂਦੇ ਨੇ। ਪਰ ਲਗਾਤਾਰ ਪ੍ਰਸ਼ਾਸਨ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਅਸੀਂ ਜਿਹੜਾ ਹੈਗਾ ਉਹ ਕਿਸੇ ਤਰੀਕੇ ਦੇ ਨਾਲ ਇਹਨਾਂ ਨੌਜਵਾਨਾਂ ਨੂੰ ਬਾਹਰ ਕੱਢ ਲਈਏ, ਕਿਸੇ ਤਰੀਕੇ ਦੇ ਨਾਲ ਇਹਨਾਂ ਜਿਹੜੇ ਰਾਹਤ ਕਾਰਜ ਨੇ ਉਹਨਾਂ ਨੂੰ ਹੋਰ ਤੇਜ਼ੀ ਦੇ ਨਾਲ ਕਰਕੇ ਸਾਨੂੰ ਪਤਾ ਚੱਲ ਜੇ ਕਿ ਭਾਈ ਕਿੱਥੇ ਕਿੱਥੇ ਸਾਨੂੰ ਜਿਹੜਾ ਹੈਗਾ ਉਹ ਵਰਕ ਜਿਹੜਾ ਕੰਮ ਕਰਕੇ ਛੇਤੀ ਮਲਬਾ ਕੱਢਣ ਦੀ ਲੋੜ ਹੈ। ਇਹ ਤਸਵੀਰਾਂ ਅਸੀਂ ਇਸੇ ਤਰੀਕੇ ਦੇ ਨਾਲ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰਦੇ ਰਹਾਂਗੇ। ਤੁਸੀਂ ਜੁੜੇ ਰਹੋ Ajit WebTV ਦੇ ਨਾਲ। ਧੰਨਵਾਦ।